ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ jagbani ਟੀਵੀ ਦੇ ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਮਸ਼ਹੂਰ ਵੈਦ ਸੁਭਾਸ਼ ਗੋਇਲ ਹੋਰਾਂ ਦੇ ਨਾਲ। ਸਭ ਤੋਂ ਇੰਪੋਰਟੈਂਟ ਜਿਹੜਾ ਵਿਸ਼ਾ ਹੈ ਉਹ ਰਹੇਗਾ ਕਿ ਬਾਥਰੂਮ ਦੇ ਨਾਲ ਜੁੜੀਆਂ ਸਮੱਸਿਆਵਾਂ ਦੇ ਵਿੱਚ ਇਜ਼ਾਫਾ ਕਾਫੀ ਹੋ ਰਿਹਾ ਹੈ। ਪ੍ਰੋਸਟੇਟ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਖਾਸ ਤੌਰ ਤੇ ਅਸੀਂ ਅਕਸਰ ਸੁਣਦੇ ਹਾਂ ਕਿਸੇ ਨੂੰ ਗਦੂਦਾਂ ਦੀ ਦਿੱਕਤ ਹੋ ਗਈ ਤੇ ਕਈਆਂ ਨੂੰ ਪ੍ਰੋਸਟੇਟ ਦਾ ਕੈਂਸਰ ਵੀ ਬਣ ਜਾਂਦਾ ਹੈ। ਇਹਦੇ ਤੋਂ ਬਚਣਾ ਕਿਵੇਂ ਹੈ, ਇਹ ਬਿਮਾਰੀ ਲੱਗਦੀ ਕਿਵੇਂ ਹੈ ਤੇ ਆਯੁਰਵੇਦਾ 'ਚ ਇਹਦਾ ਇਲਾਜ ਕੀ ਹੈ, ਇਹਦੇ ਬਾਰੇ ਗੋਇਲ ਸਾਹਿਬ ਸਾਨੂੰ ਅੱਜ ਤਫਸੀਲ ਕਰਨਗੇ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ।
ਜੀ ਸੋਢੀ ਸਾਹਿਬ, ਤੁਹਾਡਾ ਵੀ ਸਵਾਗਤ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖਦੇ ਆ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਗੋਇਲ ਸਾਹਿਬ, ਜਿਹੜਾ ਯੂਰੀਨਲ ਸਿਸਟਮ ਹੈ, ਪਹਿਲਾਂ ਤਾਂ ਸਾਨੂੰ ਇਹ ਸਮਝਾ ਦਿਓ ਵੀ ਇਹ ਕੰਮ ਕਿਵੇਂ ਕਰਦਾ ਤੇ ਜਿਹੜੀ ਸਮੱਸਿਆ ਬਣਦੀ ਹੈ ਉਹ ਅਕਸਰ ਕਿਵੇਂ ਐਂਟਰ ਕਰ ਜਾਂਦੀ ਹੈ।
ਦੇਖੋ, ਜਿਹੜਾ ਨਾ ਸਾਡਾ ਯੂਰੀਨਲ ਸਿਸਟਮ ਹੈ, ਜੋ ਵੀ ਅਸੀਂ ਖਾਂਦੇ ਪੀਂਦੇ ਹਾਂ, ਸਾਡੀ ਬਾਡੀ 'ਚ ਵੀ ਸੱਤਰ ਪਰਸੈਂਟ ਪਾਣੀ ਆ ਔਰ ਸਾਡੇ ਫੂਡ 'ਚ ਵੀ ਪਾਣੀ ਆ।
ਹੂੰ
ਉਹ ਜਦੋਂ ਜਿਹੜਾ ਪਾਣੀ ਆ ਉਹ ਸਾਡੀ ਕਿਡਨੀ 'ਚੋਂ ਵਾਸ਼ ਹੋਣਾ, ਉਹ ਜਿਹੜਾ ਉੱਥੋਂ ਵਾਸ਼ ਹੋ ਕੇ ਨਿਕਲਣਾ, ਜਿਵੇਂ ਹੁਣ ਕਿਡਨੀ 'ਚ ਕਿਸੇ ਨੂੰ ਪ੍ਰੋਬਲਮ ਆ ਗਈ, ਕੋਈ ਜ਼ਖਮ ਬਣ ਗਿਆ, ਅਲਸਰ ਬਣ ਗਿਆ, ਉਹਦੇ ਪਿਸ਼ਾਬ 'ਚ ਖੂਨ ਆਉਂਦਾ ਸ਼ੁਰੂ ਹੋ ਜਾਂਦਾ।
ਜੀ, ਹਾਂਜੀ,
ਜਦੋਂ ਪਿਸ਼ਾਬ ਤੁਹਾਡਾ ਬਿਲਕੁਲ ਪਲੇਨ ਆ ਰਿਹਾ, ਪਾਣੀ ਵਰਗਾ, ਤੁਸੀਂ ਸਮਝੋ ਓਕੇ ਆ ਕੰਮ, ਫਿਰ ਕੋਈ ਦਿੱਕਤ ਨਹੀਂ ਹੈ ਬਾਡੀ 'ਚ।
ਠੀਕ ਹੈ।
ਔਰ ਦੂਸਰੀ ਚੀਜ਼ ਆ ਕਿ ਪਾਣੀ ਤੁਹਾਡਾ ਪਿਸ਼ਾਬ ਸਾਫ਼ ਹੋਣਾ, ਉਹਦੇ 'ਚ ਇੱਕ ਬੜੀ ਚੀਜ਼ ਆ ਕਿ ਤੁਸੀਂ ਜਿਵੇਂ ਜਿਵੇਂ ਸਾਡੀਆਂ ਬਹੁਤ ਭੈਣਾਂ ਆ ਕੇ ਕਹਿੰਦੀਆਂ ਨੇ ਵੀ ਵੀਰੇ ਇੰਨਾ ਔਖਾ ਹੋ ਜਾਂਦਾ ਕਈ ਵਾਰੀ ਤਾਂ ਵੀ ਮੰਜੇ 'ਚ ਪਏ ਹੋਣੇ ਆ, ਠੰਡ ਦੇ ਦਿਨ ਹੁੰਦੇ ਨੇ, ਉੱਠਣਾ ਪੈਂਦਾ, ਇੰਨੀ ਕੁ ਘੋਲ ਹੋ ਜਾਂਦੀ ਹੈ ਵੀ ਜੇ ਇੱਕ ਦੋ ਮਿੰਟ ਲੇਟ ਹੋ ਜਾਈਏ ਕੱਪੜੇ ਵੀ ਖਰਾਬ ਹੋ ਜਾਂਦੇ ਨੇ।
ਹੂੰ
ਇਸੇ ਤਰ੍ਹਾਂ ਜੈਂਟਸ ਦੇ ਵਿੱਚ ਪ੍ਰੋਬਲਮ, ਇਹ ਇਹ ਪ੍ਰੋਬਲਮ ਸਭ ਦੀਆਂ ਇਕੁਅਲ ਨੇ ਜੀ, ਹਾਂ, ਹੁਣ ਜੇ ਤੁਸੀਂ ਕਹੋ ਨਾ ਵੀ ਲੇਡੀਜ਼ ਨੂੰ ਪੀਰੀਅਡ ਆਉਂਦੇ ਨੇ, ਲੇਡੀ ਦੋ ਦਿਨ ਤਿੰਨ ਦਿਨ ਡਾਊਨ ਹੁੰਦੀ ਹੈ, ਬੰਦਾ ਵੀ ਹੁੰਦਾ, ਬੰਦੇ ਨੂੰ ਪਤਾ ਨਹੀਂ ਲੱਗਦਾ, ਬੰਦਾ ਵੀ ਡਾਊਨ ਹੁੰਦਾ, ਬੰਦੇ ਨੂੰ ਪੀਰੀਅਡ ਆਉਂਦੇ ਆ, ਉਹਨੂੰ ਕੁਝ ਪਤਾ ਨਹੀਂ ਲੱਗਦਾ।
ਇੱਕੋ ਕੰਟਰੋਲ ਨਹੀਂ ਹੁੰਦਾ।
ਉਹ ਆ ਕੇ ਕਹਿੰਦਾ ਗੋਇਲ ਸਾਹਿਬ ਮੇਰਾ ਸਪਨ ਦੋਸ਼ ਹੋ ਗਿਆ, ਮੇਰਾ ਫਲਾਣਾ ਹੋ ਗਿਆ, ਉਹਨੂੰ ਉਹਨੂੰ ਉਹ ਚੀਜ਼ ਨਹੀਂ ਕਲੀਅਰ ਹੁੰਦੀ।
ਬਿਲਕੁਲ ਠੀਕ
ਲੇਕਿਨ ਇਹਦੇ ਬਾਰੇ ਬਹੁਤ ਵੱਡਾ ਇੱਕ ਵਿਆਖਿਆਨ ਹੈ ਗ੍ਰੰਥ ਦੇ ਵਿੱਚ, ਕਦੇ ਫੇਰ ਇਹ 'ਤੇ ਮੈਂ ਚਰਚਾ ਕਰੂੰ ਤੁਹਾਡੇ ਨਾਲ। ਇਹ ਇਹ ਇੱਕ ਇਸ ਤਰ੍ਹਾਂ ਦੀ ਚੀਜ਼ ਹੈ, ਜੇ ਸਾਡੇ ਜੈਂਟਸ ਨੂੰ ਪਤਾ ਲੱਗ ਜੇ ਤਾਂ ਸਾਡਾ ਜੈਂਟਸ ਜਿਹੜਾ ਹੈਗਾ ਉਹ ਉਹ ਕਦੇ ਵੀ ਇਹੋ ਜਿਹੀਆਂ ਆਹ ਮਰਦਾਨਾ ਸ਼ਕਤੀਆਂ ਸ਼ੁਕਤੀਆਂ ਦੇ ਮਗਰ ਨਹੀਂ ਭੱਜੂਗਾ, ਆਪੇ ਹੀ ਤਕੜਾ ਰਹੂਗਾ, ਉਹਨੂੰ ਕਿਤੇ ਕਿਤੇ ਬਾਹਲਾ ਮਗਰ ਫਿਰਨ ਦੀ ਲੋੜ ਨਹੀਂ ਹੈ। ਔਰ ਇਹਦੇ 'ਤੇ ਕਰਾਂਗੇ ਗੱਲ, ਕਿਉਂਕਿ ਮੇਰਾ ਹੁਣ ਜੀਅ ਕਰਦਾ ਵੀ ਹੁਣ ਦੇਖੋ ਉਮਰ ਹੋ ਰਹੀ ਹੈ, ਬਾਬੇ ਦਾ ਕੋਈ ਪਤਾ ਨਹੀਂ ਕਦੋਂ ਉਹਨੇ ਆਪਦੇ ਚਰਨਾਂ 'ਚ ਲਾ ਲੈਣਾ, ਵੀ ਜਾਂਦੇ ਜਾਂਦੇ ਕੁਝ ਇਹੋ ਜਿਹੀਆਂ ਗੱਲਾਂ ਜਿਹੜੀਆਂ ਪਤਾ ਨੇ, ਤੱਥ ਦੇ ਆਧਾਰ 'ਤੇ ਪਤਾ ਨੇ, ਜਿਨ੍ਹਾਂ ਦਾ ਮੈਂ ਮੈਂ ਕਹਿ ਸਕਦਾ ਮੈਨੂੰ ਕਿਤੇ ਕਟਹਿਰੇ 'ਚ ਖੜਾ ਕਰ ਲਿਓ ਤਾਂ ਵੀ ਉਹ ਗੱਲ ਫਿਰ ਝੂਠ ਨਹੀਂ ਹੋਊਗੀ, ਉਹ ਦੱਸਾਂਗੇ ਆਪਾਂ, ਉਹ ਕਦੇ ਫੇਰ ਗੱਲ ਜ਼ਰੂਰ ਕਰਾਂਗੇ, ਤੁਸੀਂ ਨੋਟ ਰੱਖਿਓ।
ਬਿਲਕੁਲ ਠੀਕ ਜੀ, ਜੀ। ਕੰਟਰੋਲ ਨਾ ਹੋਣਾ ਬਾਥਰੂਮ,
ਬਾਥਰੂਮ ਜਿਹੜਾ ਕੰਟਰੋਲ ਨਹੀਂ ਹੁੰਦਾ, ਉਹਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ, ਉਹ ਬ੍ਰੇਨ ਦੇ ਨਾਲ ਹੈ ਜੀ। ਤੁਹਾਡਾ ਜਿਹੜਾ ਦਿਮਾਗ ਹੈ, ਇਹਦੇ ਵਿੱਚ ਜਿਹੜੇ ਹਾਰਮੋਨਸ ਆ ਉਹਨਾਂ ਦੀ ਵੀਕਨੈਸ ਹੈ, ਹੋਰ ਕੁਛ ਨਹੀਂ ਹੈ। ਤੁਸੀਂ ਜਦੋਂ ਕੋਈ ਵੀ ਚੀਜ਼ ਹੈ, ਤੁਸੀਂ ਬ੍ਰੇਨ ਨੂੰ ਕੰਟਰੋਲ ਕਰ ਲਓ। ਹੁਣ ਜਿਵੇਂ ਅਸੀਂ ਇਹਦੇ ਵਿੱਚ ਬ੍ਰਹਮੀ ਬੱਟੀ, ਸੰਖ ਪੁਸ਼ਪੀ ਦਿੰਦੇ ਹਾਂ, ਉਹਦੇ ਨਾਲ ਅਸੀਂ ਵਚਾ ਦਿੰਦੇ ਹਾਂ। ਇੱਕ ਵਚਾ ਵਚਾ ਬੂਟੀ ਬਾਰੇ ਜੇ ਤੁਸੀਂ ਪੜ੍ਹੋਗੇ ਤਾਂ ਉਹਦੇ ਬਾਰੇ ਖਾਸ ਕਰ ਇਹ ਵਿਆਖਿਆਨ ਕੀਤਾ ਗਿਆ ਕਿ ਉਹ ਤੁਹਾਡੇ ਪੂਰੇ ਬ੍ਰੇਨ ਨੂੰ ਕੰਟਰੋਲ ਰੱਖਦੇ ਆ। ਤੁਸੀਂ ਜਿਹੜੀ ਚੀਜ਼ ਨੂੰ ਮਰਜ਼ੀ ਕੰਟਰੋਲ ਕਰ ਲਓ ਉਹਦੇ ਦਮ ਤੇ, ਬਾਡੀ ਦਾ ਜਿੰਨਾ ਮਰਜ਼ੀ ਸਟੈਮਨਾ ਰੱਖ ਲਓ। ਜਿਹੜੇ ਰਿਸ਼ੀ ਮੁਨੀ ਜੰਗਲਾਂ 'ਚ ਬੈਠੇ ਆ, ਉਹ ਵੀ ਉਹਦੇ ਦਮ ਤੇ ਅੱਠ ਅੱਠ ਘੰਟੇ ਬੈਠੇ ਰਹਿੰਦੇ ਆ ਭਗਤੀ 'ਚ, ਬਾਥਰੂਮ ਨਹੀਂ ਜਾਂਦੇ। ਇਹ ਉਹ ਚੀਜ਼ਾਂ ਨੇ। ਤੇ ਮੈਨੂੰ ਵੀ ਤੁਸੀਂ ਕਦੇ ਨੋਟਿਸ ਕਰਿਓ, ਮੈਂ ਕੁਰਸੀ ਤੇ ਸਵੇਰੇ ਬਹਿ ਜਾਂਦਾ, ਰਾਤ ਨੂੰ ਉੱਠਦਾ, ਮੈਂ ਬਾਥਰੂਮ ਨਹੀਂ ਜਾਂਦਾ।
ਹਾਂਜੀ
ਮੈਨੂੰ ਮਰੀਜ਼ ਪੁੱਛਦੇ ਆ ਵੀ ਗੋਇਲ ਸਾਹਿਬ ਕਿ ਤੁਸੀਂ ਕਮਾਲ ਹੋ ਗਈ, ਅਸੀਂ ਸੁਬਾਹ ਦੇ ਦੇਖ ਰਹੇ ਹਾਂ।
ਹਾਂਜੀ
ਤੇ ਮਤਲਬ ਇਹ ਆ ਕਿ ਮੇਰੇ ਕੋਲ ਚਾਰ ਚਾਰ ਘੰਟੇ ਮਰੀਜ਼ ਦੀ ਵੇਟਿੰਗ ਆ। ਹੁਣ ਉਹਨਾਂ ਨੂੰ ਪਤਾ ਵੀ ਇਸ ਤਾਂ ਚਾਰ ਘੰਟੇ ਦੇ ਬਾਹਰ ਬੈਠੇ ਤਿੰਨ ਵਾਰ ਜਾਏ, ਅੰਦਰੋਂ ਗੋਇਲ ਕਿਵੇਂ ਬੈਠਾ। ਮਤਲਬ ਇਹ ਚੀਜ਼ਾਂ ਨੇ, ਇਹ ਚੀਜ਼ਾਂ ਕੰਟਰੋਲ ਕਰਦੀਆਂ ਨੇ। ਹੁਣ ਉਹਦੇ ਵਾਸਤੇ ਨਾ, ਗਦੂਦਾਂ ਵਾਸਤੇ ਸਭ ਤੋਂ ਬੈਸਟ ਮੈਂ ਤੁਹਾਨੂੰ ਚੀਜ਼ ਦੱਸਦਾ। ਬੰਦਾ ਜਦੋਂ ਬਾਥਰੂਮ ਜਾਂਦਾ, ਉਹ ਬਾਥਰੂਮ ਕਰਕੇ ਆ ਗਿਆ, ਉਹਨੂੰ ਆ ਕੇ ਐਂ ਲੱਗਦਾ ਵੀ ਹਲੇ ਰਹਿ ਗਿਆ, ਕਿਉਂਕਿ ਉਹਦੀ ਥੈਲੀ 'ਚ ਕੁਛ ਰਹਿ ਜਾਂਦਾ ਬਾਥਰੂਮ, ਉਹ ਫੇਰ ਜਾਂਦਾ।
ਹੂੰ
ਫਿਰ ਉਹ ਕਈ ਵਾਰੀ ਇੰਨਾ ਲੂਜ਼ ਹੁੰਦਾ ਕਿ ਉਹ ਪੈਰਾਂ 'ਤੇ ਗਿਰ ਜਾਂਦਾ, ਕਿਉਂਕਿ ਉਹਦੀ ਇੰਦਰੀ 'ਚ ਜਾਨ ਨਹੀਂ ਰਹਿੰਦੀ। ਉਹ ਗਦੂਦਾਂ ਦੀ ਪ੍ਰੋਬਲਮ ਕਰਕੇ ਉਹਨੂੰ ਉਹ ਵੀ ਪ੍ਰੋਬਲਮ ਆ ਜਾਂਦੀ ਹੈ। ਅਤੇ ਉਹਦੇ ਨਾਲ ਨਾ ਜੀ ਕੀ ਹੁੰਦਾ ਕਿ ਜਦੋਂ ਤੁਹਾਡਾ ਪਿਸ਼ਾਬ ਜਿਹੜਾ ਹੈਗਾ ਕਮੋਡ 'ਚ ਗਿਰਨ ਦੀ ਬਜਾਏ ਪੈਰਾਂ 'ਤੇ ਗਿਰਨ ਲੱਗ ਗਿਆ, ਯੂਰਨਲ ਦੇ ਵਿੱਚ ਨਹੀਂ ਗਿਰ ਰਿਹਾ ਤਾਂ ਪੈਰਾਂ 'ਤੇ, ਤਾਂ ਸਮਝੋ ਤੁਹਾਨੂੰ ਪ੍ਰੋਬਲਮ ਹੋ ਗਈ। Immediate P S A test ਕਰਾਓ, ਉਹਦੇ ਵਿੱਚ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਕਿੰਨੇ ਗ੍ਰਾਮ ਦਾ ਅੰਦਰ ਪ੍ਰੋਸਟੇਟ ਗਲੈਂਡ ਸਾਈਜ਼ ਬਣ ਗਿਆ। ਅੱਛਾ, ਇਹਦੇ 'ਚ ਕਈ ਵਾਰੀ ਜੇ ਆਪਾਂ ਕੇਅਰ ਨਹੀਂ ਕਰਦੇ ਤਾਂ ਸੋਢੀ ਸਾਹਿਬ ਵਿੱਚ ਕੈਂਸਰ ਪੈਦਾ ਹੋ ਜਾਂਦਾ। ਬਹੁਤ ਮਰੀਜ਼ ਪਏ ਨੇ, ਤੁਸੀਂ ਜੇ ਦੇਖਣਾ ਤਾਂ ਕਦੀ ਪੀ ਜੀ ਆਈ ਵਰਗੇ ਵੱਡੇ ਇੰਸਟੀਚਿਊਟ ਦੇ ਵਿੱਚ ਜਾਇਓ, ਉੱਥੇ ਪਤਾ ਲੱਗੂਗਾ ਕਿ ਪ੍ਰੋਸਟੇਟ ਦੇ ਜਿਹੜੇ ਪੇਸ਼ੈਂਟ ਸੀਗੇ ਉਹ ਕੈਂਸਰ, ਪ੍ਰੋਸਟੇਟ ਕੈਂਸਰ ਦੇ ਵਿੱਚ ਕਨਵਰਟ ਹੋ ਗਏ।
ਜੀ।
ਅਤੇ ਉਹਦਾ ਜਿਹੜਾ ਵੈਸੇ ਇਲਾਜ ਮਾਮੂਲੀ ਹੈ। ਲੋਕ ਕਹਿੰਦੇ ਨੇ ਗੋਇਲ, ਕਈ ਵਾਰੀ ਮੈਨੂੰ ਲਿਖ ਵੀ ਦਿੰਦੇ ਨੇ ਵੀ ਗੋਇਲ ਸਾਹਿਬ ਬਹੁਤ ਧੰਨਵਾਦ ਤੁਹਾਡਾ। ਕਈ ਵਾਰੀ ਕਹਿੰਦੇ ਨੇ ਐਵੇਂ ਹੀ ਮਾਰ ਦਿੰਦੇ ਹੋ ਗੋਇਲ ਸਾਹਿਬ। ਮੇਰੀ ਗੱਲ ਨੂੰ ਐਵੇਂ ਨਾ ਲਿਆ ਕਰੋ, ਮੇਰਾ ਮਜ਼ਾਕ ਵੀ ਬਹੁਤ ਸੀਰੀਅਸ ਹੁੰਦਾ। ਮੈਂ ਮੈਂ ਤੁਹਾਨੂੰ ਦੱਸਾਂ, ਕਿਉਂਕਿ ਹੁਣ ਸਾਡੀ ਉਮਰ ਨਹੀਂ ਰਹੀ ਤੁਹਾਡੇ ਨਾਲ ਮਜ਼ਾਕ ਮਜੂਕ ਕਰਨ ਦੀ। ਅਸੀਂ ਤੁਹਾਨੂੰ ਉਹੀ ਦੱਸਣਾ ਜਿਹੜੀ ਚੀਜ਼ ਕੰਮ ਦੀ ਆ। ਉਹਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈ ਜੀ ਗੋਕਸ਼ੂਰਾ।
ਗੋਕਸ਼ੁਰਾ।
ਗੋਕਸ਼ੂਰਾ ਜਿਹਨੂੰ ਅਸੀਂ ਭਖੜਾ ਕਹਿੰਦੇ ਹਾਂ। ਆਪਣੇ ਆਮ ਪਿੰਡਾਂ 'ਚ ਆਪਾਂ ਖੇਡਦੇ ਹੁੰਦੇ ਸੀ, ਝਾੜੀਆਂ 'ਚ ਪੈਰਾਂ ਨੂੰ ਚੰਬੜ ਜਾਂਦਾ ਸੀ। ਉਹ ਉਹ ਜਿਹੜਾ ਭਖੜਾ ਹੈ ਨਾ, ਗੋਕਸ਼ੂਰਾ ਜਿਹੜਾ, ਉਹਨੂੰ ਲਿਆ ਕੇ ਘਰੇ ਚੰਗੀ ਤਰ੍ਹਾਂ ਧੋ ਲਓ। ਪੰਸਾਰੀ ਤੋਂ ਮਿਲ ਜਾਂਦਾ ਜੇ ਆਪਾਂ ਮਿਹਨਤ ਨਹੀਂ ਕਰਨੀ। ਧੋ ਲਓ, ਧੋ ਕੇ ਉਹਦਾ ਪਾਣੀ ਜਿਹਾ ਕੱਢ ਕੇ, ਚੰਗੀ ਉਹਦੀ ਮੈਲ ਮੂਲ ਕੱਢ ਕੇ ਉਹਨੂੰ ਇੱਕ ਦਿਨ ਸੁਕਾ ਲਓ ਛਾਂ 'ਚ। ਸੁਕਾ ਕੇ ਉਹਦਾ ਪਾਊਡਰ ਬਣਾ ਲਓ। ਇੱਕ ਚਮਚਾ, ਜਦੋਂ ਤੁਹਾਡੀ ਉਮਰ ਪੈਂਤੀ ਚਾਲੀ ਸਾਲ ਦੀ ਹੋ ਗਈ, ਇੱਕ ਚਮਚਾ ਰੋਜ਼ ਖਾਣਾ ਸ਼ੁਰੂ ਕਰ ਦਿਓ। ਸਰ ਬੀਰਜ ਵਰਧਕ ਆ ਉਹ, ਖੂਨ ਨੂੰ ਸਾਫ਼ ਕਰਦਾ ਤੇ ਪਲੱਸ ਤੁਹਾਡੇ ਬਾਥਰੂਮ ਨੂੰ, ਯੂਰਿਨ ਨੂੰ ਤੇ ਬਲੈਡਰ ਦੇ ਵਿੱਚ ਤੁਹਾਡੀ ਜਿਹੜੀ ਕਿਡਨੀ ਆ, ਤੁਹਾਨੂੰ ਕੋਈ ਐ ਨਹੀਂ ਕਹੂਗਾ ਜ਼ਿੰਦਗੀ 'ਚ ਵੀ ਕਿਡਨੀ ਟਰਾਂਸਪਲਾਂਟ ਕਰਾਉਣੀ ਪਊਗੀ ਜੇ ਤੁਸੀਂ ਕਿਤੇ ਉਹ ਪਾਊਡਰ ਇਕੱਲਾ ਹੀ ਖਾਈ ਗਏ।
ਅੱਛਾ ਜੀ, ਤੁਸੀਂ ਵੀ ਬਣਾਉਣੇ ਹੋ?
ਦਮ ਹੈ ਜੀ। ਆਹ ਦੇਖੋ, ਅਸੀਂ ਤਾਂ ਫਿਰ ਵਿੱਚ ਹੋਰ ਸਾਡੇ ਵੈਦ ਜੀ ਆਪਦੀ ਵੈਦਗਿਰੀ ਘੋਟਦੇ ਆ, ਉਹ ਉਹਦਾ ਐ ਹੁੰਦਾ ਵੀ ਇਹ ਫਿਰ ਪਰਮਾਨੈਂਟ ਹੋ ਜਾਂਦੀਆਂ ਨੇ ਚੀਜ਼ਾਂ। ਪਰ ਜਿਹੜੀਆਂ ਕਿ ਰੂਟੀਨ 'ਚ ਨੇ, ਜਿਵੇਂ ਹੁਣ ਮੰਨ ਲਓ ਤੁਸੀਂ ਰੋਟੀ ਖਾਂਦੇ ਹੋ, ਰੋਟੀ ਨਾਲ ਪਿਆਜ਼ ਰੱਖ ਲਿਆ, ਰੋਟੀ ਨਾਲ ਤੁਸੀਂ ਅਚਾਰ ਵੀ ਰੱਖ ਲਿਆ, ਕਦੇ ਚਟਣੀ ਵੀ ਬਣ ਗਈ, ਤਾਂ ਮੈਂ ਕਹਿੰਦਾ ਹੁੰਦਾ ਵੀ ਇੱਕ ਆਹ ਵੀ ਰੱਖ ਲਿਆ ਕਰੋ ਚਮਚਾ, ਵੀ ਰੋਟੀ ਖਾ ਕੇ ਹਟੇ ਮੂੰਹ 'ਚ ਚਮਚਾ ਪਾ ਕੇ ਪਾਣੀ ਪੀ ਲਓ, ਕਿੱਡੀ ਕੁ ਗੱਲ ਆ, ਹੈ ਨਾ।
मेरा भरोसेमंद साथी एक्स प्लस गोल्ड कैप्सूल, जो देता है मुझे घोड़े के जैसी चुस्ती, फुर्ती और ताकत, और साथ में बढ़ाता है।
मेरा स्टैमिना।
ਤੇ ਇਹ ਹੈਗਾ ਜੀ ਜੀ ਕੇ ਅੰਮ੍ਰਿਤ। ਇਹ ਜੀ ਕੇ ਦਾ ਮਤਲਬ ਗੋਕਸ਼ੂਰਾ ਹੀ ਆ।
ਠੀਕ ਹੈ ਜੀ।
ਜੀ ਕੇ ਅੰਮ੍ਰਿਤ ਪਾਊਡਰ ਬਣਿਆ। ਹੁਣ ਇਸ ਪਾਊਡਰ ਦੇ ਵਿੱਚ ਪਿਓਰਿਟੀ ਦੇਖੋ ਤੁਸੀਂ ਕਿੰਨੀ ਆ ਇਹਦੀ, ਮੈਂ ਮਤਲਬ ਹੋਊਗਾ ਮੈਦੇ ਵਰਗਾ। ਇਹਨੂੰ ਅਸੀਂ ਬਣਾਉਣ ਲੱਗੇ ਇਹਦੀ ਜਾਨ ਕੱਢ ਦੇਈਦੀ ਆ, ਤੇ ਜਦੋਂ ਉਹ ਉਹ ਜਾਨ ਹੈ ਜਿਹੜੀ ਉਹੀ ਫਿਰ ਪਾਈ ਦੀ ਆ ਇਹਦੇ ਵਿੱਚ, ਬਾਕੀ ਫੋਕਟ ਸੁੱਟ ਦਈਦਾ।
ਠੀਕ ਹੈ ਜੀ।
ਤੇ ਨਾਲ ਇਹਦੇ ਹੋਰ ਕਈ ਚੀਜ਼ਾਂ ਨੇ ਸੋਢੀ ਸਾਹਿਬ ਪਾਈਆਂ ਹੋਈਆਂ, ਤੇ ਅਸ਼ਵਗੰਧਾ ਵਗੈਰਾ ਵੀ ਪਾਉਂਦੇ ਹਾਂ ਅਸੀਂ ਤਾਂ ਕਿ ਜਿਹੜੀ ਉਹਦੀ ਥੋੜ੍ਹੀ ਜਿਹੀ ਮਰਦਾਨਾ ਸ਼ਕਤੀ ਆ ਉਹ ਵੀ ਬਣੀ ਰਹੇ। ਤਾਂ ਇਹ ਇਹਨੂੰ ਜਦੋਂ ਤੁਸੀਂ ਲੈਣਾ ਨਾ ਜੀ, ਬਸ ਐਂ ਇੱਕ ਚਮਚ। ਹੁਣ ਜਿਵੇਂ ਤੁਸੀਂ ਬਣਾ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਬਣਾ ਸਕਦੇ ਤਾਂ ਜਦੋਂ ਮੇਰੇ ਕੋਲ ਗੇੜਾ ਲੱਗਦਾ ਉਦੋਂ ਤੁਸੀਂ ਲੈ ਸਕਦੇ ਹੋ।
ਪਾਣੀ ਨਾਲ ਲੈਣਾ ਜੀ ਇਹ ਰੋਟੀ ਤੋਂ ਬਾਅਦ?
ਸਿੰਪਲ ਪਾਣੀ ਜੀ, ਰੋਟੀ ਤੋਂ ਬਾਅਦ। ਔਰ ਹੋਰ ਚੀਜ਼ਾਂ ਨੇ ਜਿਵੇਂ ਪ੍ਰੋਸਟੋਕੇਅਰ ਕੈਪਸੂਲ ਨੇ, ਹੋਰ ਚੀਜ਼ਾਂ ਅਸੀਂ ਦਿੰਦੇ ਹਾਂ, ਕਿਉਂਕਿ ਮੇਰੇ ਕੋਲੇ ਪ੍ਰੋਸਟੇਟ ਦਾ ਪੇਸ਼ੈਂਟ ਬਹੁਤ ਆ ਰਿਹਾ ਜੀ, ਜਿਹੜਾ ਦੇਸ਼ ਤੋਂ ਵੀ ਆ ਰਿਹਾ, ਵਿਦੇਸ਼ ਤੋਂ ਵੀ ਆ ਰਿਹਾ।
ਇਹ ਵਜ੍ਹਾ ਕੀ ਹੈ ਗੋਇਲ ਸਾਹਿਬ, ਵੱਧ ਕਿਉਂ ਰਹੀ ਬਿਮਾਰੀ?
ਇਹ ਨਾ ਹੁਣ ਦੇਖੋ, ਮੈਂ ਅੱਜ ਸੱਠ ਪਲੱਸ ਹੋ ਗਿਆ ਜੀ, ਮੈਨੂੰ ਨਹੀਂ ਹੋਈ। ਰੀਜ਼ਨ ਕਿ ਮੈਂ ਪ੍ਰੀਕਾਸ਼ਨ ਲੈਂਦਾ ਆ ਰਿਹਾ। ਮੈਂ ਤ੍ਰਿਫਲਾ ਚੂਰਨ ਨਹੀਂ ਛੱਡਿਆ ਮੈਂ ਇੰਨੇ ਸਾਲਾਂ ਤੋਂ, ਫਿਰ ਇਹ ਗੋਕਸ਼ੂਰਾ ਚੂਰਨ ਨਹੀਂ ਛੱਡਿਆ। ਹੁਣ ਹੁਣ ਅਸੀਂ ਗੋਕਸ਼ੂਰਾ ਨੂੰ ਇੱਕ ਹੋਰ ਚੀਜ਼ ਦਿੱਤੀ ਹੈ, ਇੱਕ ਉਹਦੇ 'ਚ ਹੈਗਾ ਗੋਕਸ਼ੂਰਾ ਪਾਊਡਰ, ਤੇ ਦੂਜਾ ਅਸ਼ਵਗੰਧਾ, ਤੀਜਾ ਉਹ 'ਚ ਸ਼ਤਾਵਰ ਪਾਊਡਰ, ਔਰ ਚੌਥਾ ਉਹਦੇ ਵਿੱਚ ਕੌਂਚ ਬੀਜ ਦਾ ਪਾਊਡਰ, ਪੰਜਵਾਂ ਉਹਦੇ ਵਿੱਚ ਪਾਇਆ ਸੀ ਸਫੈਦ ਮੁਸਲੀ ਦਾ ਪਾਊਡਰ। ਪੰਜ ਚੀਜ਼ਾਂ ਦਾ ਸਰ ਪੂਰਾ ਘੋਟ ਕੇ ਪਾਊਡਰ ਬਣਿਆ। ਲੇਡੀ ਨੂੰ ਦੇ ਦਿਓ ਚਾਹੇ ਜੈਂਟਸ ਨੂੰ ਦੇ ਦਿਓ। ਲੇਡੀ ਜਿਹੜੀ ਕਹਿੰਦੀ ਹੈ ਮੈਨੂੰ ਲਕੋਰੀਏ ਦੀ ਸ਼ਿਕਾਇਤ ਰਹਿੰਦੀ ਹੈ, ਜਿਹੜੀ ਲੇਡੀ ਕਹਿੰਦੀ ਹੈ ਮੇਰਾ ਬਾਥਰੂਮ ਕੰਟਰੋਲ ਨਹੀਂ ਹੁੰਦਾ, ਮੈਨੂੰ ਜਾਣਾ ਹੀ ਪੈਂਦਾ, ਜਿਹੜੇ ਜੈਂਟਸ ਕਹਿੰਦੇ ਨੇ ਸਰ ਗਦੂਦਾਂ ਦੇ ਕਰਕੇ ਸਾਡਾ ਤਾਂ ਇਹ ਹੋ ਗਿਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਤਾਂ ਤੁਸੀਂ ਬੰਦ ਹੀ ਨਾ ਕਰੋ। ਇਹ ਪੰਜ ਚੀਜ਼ਾਂ ਨੇ ਮੈਂ ਬੋਲਤੀਆਂ, ਤੁਸੀਂ ਸੇਵ ਕਰ ਲਿਓ। ਤੁਹਾਡਾ ਜਿਹੜਾ ਚੰਗਾ ਪੰਸਾਰੀ ਹੋਊਗਾ ਨੇੜੇ ਆਪਣੇ ਵਧੀਆ ਪੰਸਾਰੀ ਨੂੰ ਮਿਲੋ, ਉਹਨਾਂ ਨੂੰ ਰਿਕੁਐਸਟ ਕਰ ਲਿਆ ਕਰੋਗੇ, ਪੰਸਾਰੀ ਜੀ ਬਸ ਦੋ ਮਿੰਟ ਲਾ ਲਿਓ, ਕਿਉਂਕਿ ਮੈਂ ਰੀਲ ਦੇ ਉੱਤੇ ਦੋ ਘੰਟੇ ਲਾ ਕੇ ਆਇਆ ਤੁਹਾਡੇ ਕੋਲੇ, ਤੁਸੀਂ ਹੁਣ ਦੋ ਮਿੰਟ ਦੇ ਦਿਓ ਮੈਨੂੰ, ਮੈਨੂੰ ਆਹ ਚੀਜ਼ ਬਣਾ ਕੇ ਦੇਣੀ ਆ, ਤੇ ਉਹ ਬਣਾ ਦਿੰਦੇ ਨੇ। ਐਸੀ ਗੱਲ ਨਹੀਂ। ਹੁਣ ਅੱਜ ਕੱਲ੍ਹ ਪੰਸਾਰੀ ਵੀ ਲੱਗ ਗਏ ਥੋੜ੍ਹੀ ਜਿਹੀ ਸੁਭਾਸ਼ ਗੋਇਲ ਨੂੰ ਇੱਜ਼ਤ ਦੇਣ। ਮੈਂ ਪੰਸਾਰੀ ਜੀ ਨੂੰ ਵੀ ਨਮਸਕਾਰ ਕਰਦਾ ਕਿ ਉਹ ਉਹਨਾਂ ਨੂੰ ਵੀ ਪਹਿਲਾਂ ਉਹ ਕਹਿੰਦੇ ਸੀ ਇਹ ਤਾਂ ਐਵੇਂ ਬੋਲੀ ਜਾਂਦੇ ਨੇ ਜੀ, ਤਾਂ ਹੁਣ ਉਹਨਾਂ ਨੂੰ ਜਾ ਕੇ ਲੋਕ ਜਦ ਦੱਸਦੇ ਨੇ ਵੀ ਅਸੀਂ ਦਵਾਈ ਖਾਧੀ ਹੈ ਸਰ, ਬਣਾ ਕੇ ਤੁਹਾਡੇ ਕੋਲੋਂ ਹੀ ਲੈ ਗਏ ਸੀ, ਹੁਣ ਬਹੁਤ ਫਾਇਦਾ ਹੋਇਆ, ਤਾਂ ਫਿਰ ਉਹ ਪੰਸਾਰੀ ਵੀ ਇੰਟਰਸਟ ਲੈਣ ਲੱਗ ਗਏ ਵੀ ਗੋਇਲ ਸਾਹਿਬ ਦੇ ਨੁਸਖੇ ਠੀਕ ਆ।
ਹਾਂ। ਇੱਕ ਗੋਇਲ ਸਾਹਿਬ, ਮੌਸਮ ਵੀ ਅੱਗੇ ਬਦਲ ਰਿਹਾ ਹੈ ਤਾਂ ਕਈ ਲੋਕਾਂ ਨੂੰ ਬਾਥਰੂਮ ਲੱਗ ਕੇ ਬਹੁਤ ਆਉਂਦਾ, ਜਲਨ ਹੁੰਦੀ ਆ ਔਰਤਾਂ ਨੂੰ ਵੀ, ਬੱਚਿਆਂ ਨੂੰ ਜਾਂ ਆਮ ਜਿਹੜੇ ਅਡਲਟ ਹੈਗੇ ਨੇ। ਇਹ ਦਿੱਕਤ ਕੀ ਹੁੰਦੀ ਹੈ ਜਦੋਂ ਬਾਥਰੂਮ ਲੱਗ ਕੇ ਆਉਣ ਲੱਗ ਪਵੇ?
ਇਹ ਦਿੱਕਤ ਹੁੰਦੀ ਹੈ ਜੀ, ਉਹਨਾਂ ਦੇ ਨਾ ਐਕਚੁਅਲੀ ਗਰਮੀ ਪਈ ਹੁੰਦੀ ਹੈ, ਇਹਨੂੰ ਅਸੀਂ ਕਹਿੰਦੇ ਹਾਂ ਲਿਵਰ ਦੇ ਵਿੱਚ ਗਰਮੀ।
ਠੀਕ ਹੈ
ਕਈ ਲੋਕਾਂ ਦਾ ਪਿੱਤਾ ਰਿਮੂਵ ਕੀਤਾ ਹੋਇਆ, ਹੁਣ ਅੱਧਾ ਤਾਂ ਪੰਜਾਬ ਹੀ ਪਿੱਤਾ ਮੁਕਤ ਹੈ ਜੇ ਤੁਸੀਂ ਸੱਚ ਦੇਖੋ। ਜਿਹਨੂੰ ਅਸੀਂ ਪੁੱਛਦੇ ਹਾਂ, ਮੇਰੇ ਖਿਆਲ ਵੀਹ ਮਰੀਜ਼ ਆਉਂਦੇ ਨੇ, ਉਹਨਾਂ ਚੋਂ ਦਸ ਮਰੀਜ਼ਾਂ ਦੀ ਹਿਸਟਰੀ ਲਿਖੀ ਹੁੰਦੀ ਹੈ ਵੀ ਪਿੱਤਾ ਰਿਮੂਵ ਹੈ ਜੀ, ਮਤਲਬ ਇੰਨਾ ਤਾਂ ਪਿੱਤਾ ਕੱਢਿਆ ਪਿਆ। ਤੇ ਉਹ ਜਿਹੜੀ ਚੀਜ਼ ਹੈ ਨਾ ਸਾਡੇ ਲੀਵਰ 'ਚ ਗਰਮੀ ਕਰਕੇ ਹੁੰਦਾ, ਔਰ ਇਹਦਾ ਮੈਂ ਇਲਾਜ ਵੀ ਦੱਸੂਗਾ ਨਾਲ ਦੀ ਨਾਲ।
ਜੀ।
ਇਹਦਾ ਸਭ ਤੋਂ ਵਧੀਆ ਜਿਹੜਾ ਇਲਾਜ ਆ ਉਹ ਹੈਗਾ ਤੁਲਸੀ ਦਾ ਪਾਣੀ, ਤੁਲਸੀ ਦੇ ਪੱਤਿਆਂ ਦਾ। ਉਹ ਨਾ ਡਰੋਪ ਜੇ ਨਾ ਲਿਆ ਕਰੋ ਤੁਲਸੀ ਦੇ, ਉਹ ਸਿੰਥੈਟਿਕ ਜਿਹੀਆਂ ਚੀਜ਼ਾਂ ਨੇ, ਤੁਲਸੀ ਡਰੋਪ, ਪੰਚਮ ਤੁਲਸੀ ਡਰੋਪ, ਫਲਾਣਾ ਡਰੋਪ, ਇਹ ਸਭ ਕਹਿਣ ਦੀਆਂ ਗੱਲਾਂ ਨੇ। ਬਾਕੀ ਜਿਹੜੇ ਬਣਾਉਂਦੇ ਨੇ ਉਹ ਵੀ ਵਧੀਆ ਨੇ ਬੰਦੇ ਸਾਰੇ, ਜਿਹੜੇ ਲੈਂਦੇ ਨੇ ਉਹ ਵੀ ਵਧੀਆ ਨੇ ਬੰਦੇ ਸਾਰੇ, ਕੁਛ ਅਗਿਆਨਤਾ ਬਸ ਚੱਲੀ ਜਾਂਦੀਆਂ ਨੇ ਚੀਜ਼ਾਂ। ਪਰ ਜਿਹੜੇ ਤੁਲਸੀ ਦੇ ਪੱਤੇ ਹੀ ਮਿਲ ਜਾਣ, ਹੁਣ ਜੇ ਆਪਾਂ ਕਹਿੰਦੇ ਵੀ ਆਹ ਸਾਡੇ ਪਿਤਾ ਸਮਾਨ ਹੈ, ਜੇ ਪਿਤਾ ਹੀ ਮਿਲ ਜੇ।
ਬਿਲਕੁਲ ਠੀਕ। ਪਿਤਾ ਹੀ ਮਿਲ ਜੇ। ਤੁਲਸੀ ਦੇ ਪੱਤੇ ਭਿਉਂਦੇ ਨੇ ਜੀ?
ਹਾਂ, ਤੁਲਸੀ ਦੇ ਪੱਤਿਆਂ ਨੂੰ ਦਸ ਪੱਤੇ ਲਓ, ਇੱਕ ਬੋਤਲ ਪਾਣੀ 'ਚ ਪਾ ਲਓ, ਕੰਚ ਦੀ ਬੋਤਲ ਹੋਵੇ, ਉਹੀ ਪਾਣੀ ਪੀਓ ਸਾਰਾ ਦਿਨ। ਦੋ ਚਾਰ ਦਿਨ ਪੀਓਗੇ ਸ਼ਾਂਤ ਹੋ ਜਾਊਗਾ ਜਲਨ ਜਿਹੜੀ ਪਿਸ਼ਾਬ ਦੀ ਹੈ। ਜੇ ਫਿਰ ਵੀ ਨਹੀਂ ਹੁੰਦੀ ਤਾਂ ਤ੍ਰਿਫਲਾ ਪਾਊਡਰ ਲੈ ਲਓ। ਤ੍ਰਿਫਲਾ ਇੱਕ, ਦੋ ਐਂਡ ਚਾਰ ਦੀ ਰੇਸ਼ੋ ਦਾ ਲੈਣਾ, ਮਤਲਬ ਹਰੜ ਇੱਕ ਗ੍ਰਾਮ, ਬਹਿੜਾ ਦੋ ਗ੍ਰਾਮ ਔਰ ਆਂਵਲਾ ਚਾਰ ਗ੍ਰਾਮ, ਇਸ ਤਰ੍ਹਾਂ ਕਰਕੇ ਉਹਦੀ ਰੇਸ਼ੋ ਬਣਨੀ ਹੈ। ਇਹਨੂੰ ਦਸ ਗੁਣਾ ਕਰ ਲਓ, ਪੰਜ ਗੁਣਾ ਕਰ ਲਓ, ਤੁਹਾਡੀ ਮਰਜ਼ੀ ਹੈ, ਜਿੰਨਾ ਵਧਾਉਣਾ ਉਨਾ ਬਣਾ ਲਓ। ਲੇਕਿਨ ਉਹਦੇ ਨਾਲ ਉਹਦੇ ਨਾਲ ਕੀ ਹੁੰਦਾ ਸੋਢੀ ਸਾਹਿਬ, ਉਹਨੂੰ ਰਾਤ ਨੂੰ ਸੌਣ ਲੱਗੇ ਲੈਣਾ ਜਿਹੜੇ ਜੈਂਟਸ ਨੇ, ਜਿਹੜੀਆਂ ਲੇਡੀਜ਼ ਨੇ ਉਹਨਾਂ ਨੇ ਸਵੇਰੇ ਲੈਣਾ ਖਾਲੀ ਪੇਟ।
ਜੀ।
ਇਹਦੇ ਇੱਕ ਇੱਕ ਮਿੱਥ ਹੈ ਇਹ ਕਿ ਰਾਤ ਨੂੰ ਆਪਣੇ ਮਰਦਾਂ ਲਈ ਆ ਤੇ ਲੇਡੀਜ਼ ਵਾਸਤੇ ਮਾਰਨਿੰਗ 'ਚ ਆ।
ਬਿਲਕੁਲ ਠੀਕ।
ਉਹਦਾ ਕੀ ਕਾਰਨ ਹੈ? ਕਾਰਨ ਇਹ ਹੈ ਕਿ ਲੇਡੀਜ਼ ਦੀ ਤਾਸੀਰ ਦਾ ਤੇ ਮਰਦ ਦੀ ਤਾਸੀਰ ਦਾ ਥੋੜ੍ਹਾ ਫਰਕ ਹੁੰਦਾ, ਇਸ ਕਰਕੇ ਨਾ ਉਹ ਫਿਰ ਹਜਮ ਕਰਦਾ ਤੇ ਉਹ ਉਹਦੇ ਨਾਲ ਬਾਥਰੂਮ ਬਹੁਤ ਨੀਟ ਐਂਡ ਕਲੀਨ ਔਰ ਦੂਜਾ ਉਹਦਾ ਟਾਇਲਟ ਕਲੀਨ ਹੋ ਜਾਂਦਾ।
ਫਰਕ ਆ। ਠੀਕ ਹੈ ਜੀ।
ਦੋ ਹੀ ਜਗ੍ਹਾ 'ਤੇ ਜਦੋਂ ਤੁਹਾਡੇ ਇਨਫੈਕਸ਼ਨ ਆ ਤਾਂ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਹੈ। ਔਰ ਜਿਨ੍ਹਾਂ ਦੇ ਬਾਥਰੂਮ 'ਚ ਜ਼ਿਆਦਾ ਜਲਣ ਹੁੰਦੀ ਆ, ਬਹੁਤ ਜ਼ਿਆਦਾ ਜਲਣ ਹੁੰਦੀ ਆ, ਉਹਨਾਂ ਨੂੰ ਮੈਂ ਇੱਕ ਫੇਰ ਰਿਕੁਐਸਟ ਕਰ ਦਿੰਦਾ ਕਿ ਕਿੱਕਰ ਦੇ ਤੁੱਕਿਆਂ ਦਾ ਪਾਊਡਰ ਬਣਾ ਕੇ ਰੱਖੋ, ਜਦੋਂ ਮਰਜ਼ੀ ਬਣਾ ਲਓ, ਚਾਹੇ ਤੁ- ਤੁੱਕੇ ਲਿਆ ਕੇ ਸੁਕਾ ਲਓ, ਚਾਹੇ ਪੰਸਾਰੀ ਤੋਂ ਸੁੱਕੇ ਤੁੱਕੇ ਲਿਆ ਕੇ ਘਰੇ ਬਣਾ ਲਓ। ਇਹ ਇਹ ਜਿਹੜਾ ਪਾਊਡਰ ਹੈ ਇਹਦਾ ਵੀ ਅੱਧਾ ਪੌਣਾ ਚਮਚਾ ਰੋਜ਼ ਖਾਈ ਜਾਓ। ਹੁਣ ਇਹ ਨਾ ਪੁੱਛੋ ਕਦੋਂ ਖਾਣਾ, ਕਦੇ ਕਦੇ ਆਪਦੀ ਮਰਜ਼ੀ ਨਾਲ ਵੀ ਖਾਈ ਜਾਇਆ ਕਰੋ।
ਹਾਂ, ਆਖਰੀ ਸਵਾਲ ਹੈ ਗੋਇਲ ਸਾਹਿਬ, ਇੱਕ ਤਾਂ ਕੰਟਰੋਲ ਕਰਕੇ ਰੱਖਣਾ ਬਾਥਰੂਮ ਤੇ ਇੱਕ ਹੁੰਦਾ ਬਾਥਰੂਮ ਜਾਣਬੁੱਝ ਕੇ ਰੋਕ ਕੇ ਰੱਖਣਾ, ਘਾਲੋਂ ਕਰ ਲੈਣੀ ਜਾਂ ਸਫ਼ਰ 'ਚ ਕਰਦੇ ਕਈ ਵਾਰ ਕਈ ਲੋਕ ਬੱਸਾਂ 'ਚ ਸਫ਼ਰ ਕਰਦੇ ਆ, ਉਹਦੇ ਭਾਈ ਡਰਾਈਵਰ ਹੁਣ ਤਾਂ ਬੱਸ ਰੋਕਦਾ ਹੀ ਨਹੀਂ ਤੇ ਬਾਥਰੂਮ ਨੂੰ ਰੋਕ ਕੇ ਰੱਖਣਾ ਪੈਣਾ।
ਇਹ ਚੀਜ਼ਾਂ ਜੀ। ਹੂੰ
ਕਈ ਲਾਲਚ ਵੀ ਕਰ ਜਾਂਦੇ ਆ, ਜਿਵੇਂ ਨਿਆਣੇ ਖਾਸ ਤੌਰ ਤੇ ਬਹੁਤ ਲਾਲਚ ਕਰਦੇ ਵੀ ਨਹੀਂ ਭਾਈ ਮੈਂ ਖੇਡ ਲਾਂ ਤੇ ਬਾਥਰੂਮ ਮੈਂ ਨਾ ਕਰਾਂ। ਬਾਥਰੂਮ ਨੂੰ ਆਉਣ ਦੇ ਬਾਵਜੂਦ ਰੋਕ ਕੇ ਰੱਖਣਾ, ਇਹਦਾ ਵੀ ਕੋਈ ਪ੍ਰੋਸਟੇਟ ਤੇ ਨੁਕਸਾਨ ਹੈ?
ਇਹਦਾ ਸਭ ਤੋਂ ਵੱਧ ਨੁਕਸਾਨ ਹੈ।
ਹੂੰ।
ਜਿਹੜੇ ਲੋਕ ਪਿਸ਼ਾਬ ਨੂੰ ਰੋਕ ਕੇ ਰੱਖਦੇ ਆ ਉਹਨਾਂ ਨੂੰ ਪ੍ਰੋਸਟੇਟ ਤਾਂ ਚਾਹੇ ਹੋਵੇ ਚਾਹੇ ਨਾ ਹੋਵੇ, ਉਹਨਾਂ ਦੀ ਲਾਈਫ ਦੇ ਵਿੱਚ ਨਪੁੰਸਕਤਾ ਆ ਜਾਂਦੀ ਆ।
ਅੱਛਾ ਜੀ।
ਇਹ ਵੱਡੀ ਪ੍ਰੋਬਲਮ ਹੈ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਨੇ ਉਹ ਕਹਿ ਗਏ ਵੀ ਇੱਕ ਪਿਸ਼ਾਬ ਤੇ ਇੱਕ ਹਿਸਾਬ ਟਾਈਮ ਤੇ ਹੋਣਾ ਚਾਹੀਦਾ, ਨਹੀਂ ਤਾਂ ਇਹ ਗੜਬੜੀ ਗੜਬੜ ਕਰਦਾ। ਉਸੇ ਤਰ੍ਹਾਂ ਉਹਨਾਂ ਨੇ ਦੇਖੋ ਕਿੱਡੀ ਵੱਡੀ ਚੀਜ਼ ਨਾਲ ਜੋੜਿਆ ਇਹਨੂੰ, ਹਿਸਾਬ ਕਿਤਾਬ ਦੇ ਨਾਲ ਪਿਸ਼ਾਬ ਕਿਤਾਬ ਜੋੜਿਆ ਉਹਨਾਂ ਨੇ ਕਿ ਉਨਾ ਹੀ ਜ਼ਰੂਰੀ ਹੈ ਜਿੰਨਾ ਹਿਸਾਬ ਰੱਖਣਾ।
ਬਿਲਕੁਲ।
ਕਹਿੰਦੇ ਨੇ ਹਿਸਾਬ ਮਾਵਾਂ ਧੀਆਂ ਦਾ, ਉਨਾ ਹੀ ਜ਼ਰੂਰੀ ਹੈ, ਨਹੀਂ ਤਾਂ ਉਹ ਕਲੇਸ਼ ਹੀ ਆ। ਜੇ ਹਿਸਾਬ ਨਾ ਹੁੰਦਾ ਕਲੇਸ਼ ਆ, ਜੇ ਬਾਥਰੂਮ ਰੋਕ ਲਿਆ ਤਾਂ ਵੀ ਕਲੇਸ਼ ਆ। ਇਸ ਕਰਕੇ ਇਹਨੂੰ ਟਾਈਮ ਤੇ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਮਿਹਰਬਾਨੀ ਗੋਇਲ ਸਾਹਿਬ, thank you so much.